ਨਮਸਕਾਰ। ਅਸੀਂ ਹਰ ਹਫਤੇ ਦੀ ਤਰ੍ਹਾਂ ਅੱਜ ਸਾਡੇ ਕੋਲ ਸਾਡੇ ਡਾਕਟਰ ਸਾਹਿਬ ਨੇ ENT specialist doctor Satpinder Kaur. ਇਹ ਸਾਡੇ ਕੋਲ Gurdev hospital ਵਿੱਚ ਨਵੇਂ ਹੁਣ ਜੁਆਇਨ ਕੀਤੇ ਨੇ ਤੇ ਜੋ ਕਿ ਪਹਿਲੇ ਸਾਡੇ ਕੋਲ ਵੀਕਲੀ ਸੀਗੇ, ਹੁਣ ਪਰਮਾਨੈਂਟ ਸਾਡੇ ਕੋਲ 9, ਮਤਲਬ ਸਵੇਰੇ 9 ਤੋਂ 4 ਵਜੇ ਤੱਕ ਅਵੇਲੇਬਲ ਹੁੰਦੇ ਨੇ। ਅਸੀਂ ਜਿਸ ਤਰ੍ਹਾਂ ਰੂਟੀਨ ਦੇ ਵਿੱਚ ਆਪਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਟੌਪਿਕ ਤੇ ਗੱਲ ਕਰਦੇ ਹਾਂ, ਅੱਜ ਅਸੀਂ ਗੱਲ ਨੱਕ, ਕੰਨ, ਗਲੇ ਦੇ ਵਿੱਚੋਂ ਨੱਕ ਤੇ ਗੱਲ ਕਰਾਂਗੇ। ਜਿਵੇਂ ਆਮ ਲੋਕਾਂ ਨੂੰ ਜ਼ੁਕਾਮ ਹੁੰਦਾ ਹੈ, ਜ਼ੁਕਾਮ ਦੇ ਵਿੱਚ ਕਈ ਲੋਕ ਅਲਰਜੀ ਦੀਆਂ ਦਵਾਈਆਂ ਖਾ ਲੈਂਦੇ, ਕਈਆਂ ਨੂੰ ਨੱਕ ਬੰਦ ਹੁੰਦਾ, ਕਈਆਂ ਨੂੰ ਛਿੱਕਾਂ ਲੱਗਦੀਆਂ, ਕਈਆਂ ਨੂੰ ਨੱਕ ਦੀ ਪ੍ਰੋਬਲਮ ਦੀ ਵਜ੍ਹਾ ਨਾਲ ਸਾਹ ਦੀ ਦਿੱਕਤ ਵੀ ਹੁੰਦੀ, ਤੇ ਉਹ ਕਈ ਤਰ੍ਹਾਂ ਦਾ ਹੁੰਦਾ ਜੋ ਸਾਡੇ ਡਾਕਟਰ ਸਾਹਿਬ ਦੱਸਣਗੇ ਵੀ ਨੱਕ ਦੀ ਕਿਹੜੀ ਕਿਹੜੀ ਪ੍ਰੋਬਲਮ ਦੇ ਵਿੱਚ ਡਾਕਟਰ ਕੋਲ ਤੁਹਾਨੂੰ ਦਿਖਾਉਣਾ ਚਾਹੀਦਾ। ਡਾਕਟਰ ਸਾਹਿਬ, ਜਿਵੇਂ ਕਿਸੇ ਪੇਸ਼ੈਂਟ ਨੂੰ ਛਿੱਕਾਂ ਲੱਗਦੀਆਂ ਜਾਂ ਕਿਸੇ ਦਾ ਕੋਈ ਸਿਰ ਦੁਖਦਾ ਹੈ, ਕਿਸੇ ਨੂੰ ਮਤਲਬ ਕਿ ਸਾਹ ਦੀ ਦਿੱਕਤ ਆ ਜਾਂਦੀ ਹੈ, ਕੀ ਕਾਰਨ ਹੁੰਦਾ ਹੈ?
ਸਰ, ਐਕਚੁਅਲੀ ਕੀ ਹੁੰਦਾ ਹੈ ਕਿ ਆ ਪੇਸ਼ੈਂਟ ਦੇ ਮੇਨ ਸਿੰਪਟਮਸ ਹੁੰਦੇ ਨੇ, ਐਕਚੁਅਲੀ ਐਲਰਜੀ ਹੁੰਦੀ ਹੈ। ਐਲਰਜੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਤੇ ਥਰੂ ਆਊਟ ਦਾ ਈਅਰ ਹੁੰਦੀ ਕਿ ਪੂਰੇ ਸਾਲ ਹੀ ਹੁੰਦੀ ਹੈ, ਤੇ ਇੱਕ ਹੁੰਦਾ ਹੈ ਕਿ ਜਦੋਂ ਪੋਲੀਨੇਸ਼ਨ ਦਾ ਟਾਈਮ ਹੁੰਦਾ ਹੈ, ਸਪੋਰਸ ਜਦੋਂ ਰਿਲੀਜ਼ ਹੁੰਦੇ ਨੇ, ਉਦੋਂ ਐਲਰਜੀ ਹੁੰਦੀ ਹੈ। ਤੇ ਐਲਰਜੀ ਦੇ ਜਦੋਂ ਕਾਫੀ ਲੌਂਗ ਟਾਈਮ ਅਗਰ ਐਲਰਜੀ ਰਹਿੰਦੀ ਹੈ ਤੇ ਫਿਰ ਪੇਸ਼ੈਂਟ ਡਿਵੈਲਪ ਕਰਦਾ ਸਮਟਾਈਮਸ ਆਪਣਾ ਪੋਲਿਪ, ਜਿਹਨੂੰ ਆਪਾਂ ਆਪਣੀ ਲੈਂਗੁਏਜ ਵਿੱਚ ਰਸੋਲੀਆਂ ਵੀ ਕਹਿੰਦੇ, ਰਸੋਲੀਆਂ ਕਹਿੰਦੇ ਆ। ਤੇ ਉਹਦੇ ਕਰਕੇ ਕੀ ਹੁੰਦਾ ਕਿ ਪੇਸ਼ੈਂਟ ਨੂੰ ਐਲਰਜੀ ਤੇ ਹੋਈ ਹੋ ਰਹੀ ਹੈ, ਰਿਪੀਟਿਡ ਸਨੀਜ਼ਿੰਗ ਐਪੀਸੋਡ ਰਹਿੰਦਾ ਹੈ, ਇਵਨ ਪੋਸਟ ਨੇਜ਼ਲ ਡ੍ਰਿਪ ਵੀ ਗਿਰਦਾ ਹੈ, ਜਿਹਨੂੰ ਆਪਾਂ ਕਹਿੰਦੇ ਕਿ ਗਲੇ ਦੇ ਵਿੱਚ ਸਾਡੇ ਬਲਗਮ ਗਿਰਦੀ ਹੈ। ਤੇ ਨਾਲ ਹੀ ਪੇਸ਼ੈਂਟ ਨੂੰ ਜਦੋਂ ਪੋਲਿਪ ਰਸੋਲੀਆਂ ਬਣ ਜਾਂਦੇ long term after chronic cases ਵਿੱਚ, ਤੇ ਸਰ ਫਿਰ ਪੋਲਿਪ ਡਿਵੈਲਪ ਹੁੰਦਾ ਹੈ, ਤੇ ਉਹਦੇ ਨਾਲ ਕੀ ਹੁੰਦਾ, ਪੇਸ਼ੈਂਟ ਨੇਜ਼ਲ ਆਬਸਟਰਕਸ਼ਨ ਕਰਕੇ ਆਉਂਦਾ ਹੈ। ਆ ਚੀਜ਼ ਹੈ ਸਰ।
ਇਹਦੇ 'ਚ ਮੈਮ ਕੁਛ ਕਈ ਕਹਿੰਦੇ ਨੇ ਮੇਰੀ ਨੱਕ ਦੀ ਹੱਡੀ ਵਿੰਗੀ ਹੈ।
ਹਾਂਜੀ ਸਰ।
ਉਹ ਅਲੱਗ ਚੀਜ਼ ਹੈ?
ਉਹ ਅਲੱਗ ਚੀਜ਼ ਹੈ। ਉਹ ਡੇਵੀਏਟਡ ਨੇਜ਼ਲ ਸੈਪਟਮ ਆਪਾਂ ਦੀ ਟਰਮ ਵਿੱਚ ਉਹਨੂੰ ਕਹਿੰਦੇ ਆ, ਜਿਹਦੇ ਚ ਉਹ ਸਰ ਉਹਦੇ ਵੈਰੀਅਸ ਕੋਜ਼ਿਸ ਹੁੰਦੇ ਨੇ, ਡਿਵੈਲਪਮੈਂਟਲ ਡਿਫੈਕਟ ਵੀ ਹੋ ਸਕਦਾ ਹੈ, ਈਵਨ ਕੋਈ ਬੱਚਾ ਜਾਂ ਡਿਊਰਿੰਗ ਚਾਈਲਡਹੁੱਡ ਅਗਰ ਗਿਰ ਗਿਆ ਹੈ, ਉਹਦਾ ਨੇਜ਼ਲ ਬੋਨ ਫ੍ਰੈਕਚਰ ਹੋ ਗਿਆ ਹੈ, ਉਹ ਉੱਥੇ ਹੀ ਵਿਦਆਊਟ ਐਨੀ ਟ੍ਰੀਟਮੈਂਟ ਅਗਰ ਉਹਨੇ ਨਹੀਂ ਲਿੱਤਾ ਹੈ ਤੇ ਉਹ ਉੱਥੇ ਹੀ ਜੁੜ ਗਿਆ, ਤੇ ਉਹ ਐਜ਼ ਅ ਬਾਅਦ ਚ ਜਦੋਂ ਆਪਾਂ ਦੇਖਦੇ ਹਾਂ ਤੇ ਉਹ ਡੇਵੀਏਟਡ ਹੋ ਜਾਂਦਾ ਨੇਜ਼ਲ ਸੈਪਟਮ ਦਾ ਜਿਹੜਾ ਪਾਰਟ ਹੈ ਨਾ, ਤੇ ਬਾਅਦ ਚ ਫਿਰ ਬੱਚੇ ਨੂੰ ਜੋ ਜੋ ਗਰੋਥ ਹੁੰਦੀ ਹੈ ਤੇ ਉਹ ਹੋਰ ਡੇਵੀਏਸ਼ਨ ਹੋ ਜਾਂਦੀ ਹੈ, ਤੇ ਉਹਨੂੰ ਫਿਰ ਨੇਜ਼ਲ ਆਬਸਟਰਕਸ਼ਨ ਦੀ ਪ੍ਰੋਬਲਮ ਆਉਂਦੀ ਬਾਅਦ 'ਚ, ਨੱਕ ਜਿੱਦਾਂ ਬੰਦ ਹੁੰਦੀ, ਸਾਹ ਲੈਣ 'ਚ ਦਿੱਕਤ ਹੁੰਦੀ ਹੈ, ਤੇ ਉਹਦਾ ਫਿਰ ਬਾਅਦ 'ਚ ਨੂੰ ਟ੍ਰੀਟਮੈਂਟ ਕਰਾਉਣਾ ਪੈਂਦਾ, ਸਰਜਰੀ ਕਰਾਉਣਾ ਪੈਂਦਾ।
ਉਹਦਾ ਇਲਾਜ ਆਪਰੇਸ਼ਨ ਹੀ ਹੈ?
ਹਾਂਜੀ, ਉਹਦਾ ਇਲਾਜ ਆਪਰੇਸ਼ਨ।
ਜਿਵੇਂ ਜਿਹੜੇ ਪੋਲਿਪ ਹੈ, ਜਿਵੇਂ ਨੱਕ ਦੇ ਵਿੱਚ ਅਲਰਜੀ ਨਾਲ ਪੋਲਿਪ ਮਾਸ ਵੱਧ ਜਾਂਦਾ, ਉਹਦਾ ਵੀ ਅਲਰਜੀ?
ਪੋਲਿਪ ਦਾ ਸਰ ਆਪ ਇਹ ਕਿ ਦੇਖੋ ਕਿ ਇੱਕ ਤੇ ਅਗਰ ਯੰਗ ਪੇਸ਼ੈਂਟ ਹੈ ਤੇ ਫਿਰ ਆਪਾਂ ਸਰਜੀਕਲ ਇੰਟਰਵੈਂਸ਼ਨ ਕਰ ਸਕਦੇ ਹਾਂ, ਲੇਕਿਨ ਅਗਰ ਓਲਡ ਏਜ ਹੈ ਵਿਦ ਕੋਮੋਰਬਿਡਿਟੀਜ਼ ਹੈ, ਲਾਈਕ ਹਾਈਪਰਟੈਂਸ਼ਨ ਹੈ, ਡਾਇਬੀਟੀਜ਼ ਹੈ, ਤੇ ਸਰ ਉਹਦੇ ਚ ਅਸੀਂ ਪ੍ਰੈਫਰ ਕਰਦੇ ਹਾਂ conservative treatment with nasal sprays for 3 months.
ਠੀਕ ਹੈ।
ਹਾਂਜੀ।
ਤੇ ਜਿਵੇਂ ਮੈਮ ਇਹ ਨੱਕ ਦੀ ਜਿਵੇਂ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਕਈ ਵਾਰੀ ਬੱਚੇ ਆਪਰੇਸ਼ਨ ਕਰਾਉਣ ਲਈ ਆਉਂਦੇ ਆ, ਇਹਦੀ ਉਮਰ ਕਿੰਨੀ ਕੁ ਹੁੰਦੀ ਹੈ ਵੈਸੇ?
ਸਰ, ਐਕਚੁਅਲੀ ਡੇਵੀਏਟਡ ਨੇਜ਼ਲ ਸੈਪਟਮ ਦੀ ਤੇ ਉਮਰ ਦਾ ਤੇ ਸਰ ਕੋਈ ਨਹੀਂ ਹੈ। ਉਹ ਤੇ ਜਦੋਂ ਬੱਚੇ ਨੂੰ ਜੋ ਜੋ ਗਰੋਥ ਹੋਣੀ ਹੈ ਸੈਪਟਮ ਦੀ, ਤੇ ਉਦੋਂ ਉਦੋਂ ਉਹਨੂੰ ਆਬਸਟਰਕਸ਼ਨ ਆ ਸਕਦੀ ਹੈ। ਲੇਕਿਨ ਆਪਾਂ ਦੀ ਜਿਹੜਾ ਆਈਡਲ ਏਜ ਹੈ, ਉਹ ਸਾਡੀ ਹੈ ਕਿ ਗਰੋਥ ਪ੍ਰੋਪਰ ਹੁੰਦੀ ਹੈ 18 ਇਅਰਸ ਵਿੱਚ, ਤੇ 18 ਇਅਰਸ ਤੋਂ ਬਾਅਦ ਹੀ ਇਹਦੀ ਸਰਜਰੀ ਕਰਾਉਣੀ ਚਾਹੀਦੀ। ਜੇ ਆਪਾਂ ਪਹਿਲਾਂ ਕਰਾਈ, ਕਈ ਬੱਚਿਆਂ ਨੂੰ ਹੁੰਦੀ ਹੈ ਪ੍ਰੋਬਲਮ ਕਿ ਸਾਨੂੰ ਪਹਿਲਾਂ ਇਮੀਡੀਏਟਲੀ ਸਰਜਰੀ ਕਰਨੀ ਪੈਂਦੀ ਕਿਉਂਕਿ ਸੀਵੀਅਰ ਆਬਸਟਰਕਸ਼ਨ ਰਹਿੰਦੀ, ਲੇਕਿਨ ਬਾਅਦ 'ਚ ਨੂੰ ਫਿਰ ਰੀਕਰੈਂਸ ਵੀ ਰਹਿੰਦੀ ਕਿਉਂਕਿ ਗਰੋਥ ਤੇ ਅਜੇ ਹੋਣੀ ਹੁੰਦੀ ਹੈ ਨਾ, 18 ਤੱਕ ਫੁੱਲ ਗਰੋਥ ਰਹਿੰਦੀ ਤੇ ਉਸ ਤੋਂ ਬਾਅਦ ਹੀ ਪ੍ਰੈਫਰ ਸੈਪਟੋਪਲਾਸਟੀ।
ਪ੍ਰੈਫਰ ਕਰਨਾ ਚਾਹੀਦਾ।
Yes sir.
ਮਤਲਬ ਜੇ ਪਹਿਲੇ ਜਿਵੇਂ ਅਸੀਂ ਕਈ ਵਾਰੀ 13 ਸਾਲ ਤੋਂ ਕਹਿੰਦੇ ਵੀ 13 ਸਾਲ ਤੋਂ
ਹਾਂਜੀ ਸਰ, ਉਹਦੇ ਚ ਕੀ ਹੈ ਕਿ ਫਿਰ ਜੋ ਜੋ ਗਰੋਥ ਹੋਏਗੀ, ਨਾਰਮਲ ਅਸੀਂ ਸੈਪਟਮ ਤੇ ਕਰੈਕਟ ਕਰ ਹੀ ਲਿੱਤਾ, ਲੇਕਿਨ ਜੈਸੇ ਜੈਸੇ ਬੱਚੇ ਦੀ ਗਰੋਥ ਹੋ ਸਕਦੀ ਹੈ ਤੇ there is a chances ਕਿ ਉਹ ਡੇਵੀਏਸ਼ਨ ਸੈਪਟਮ ਦਾ ਦੁਬਾਰਾ ਪੋਸਿਬਿਲਿਟੀ ਹੈ।
ਪੋਸੀਬਿਲਿਟੀ ਰਹਿੰਦੀ ਹੈ। ਠੀਕ ਹੈ। ਇਹਦੇ ਵਿੱਚ ਮਤਲਬ ਜਿਵੇਂ ਐਲਰਜੀ ਦੇ ਵਿੱਚ ਪੋਲਿਪ ਬਣਦੇ, ਇਹਦੇ ਵਾਸਤੇ ਸਰਜਰੀ ਕੋਈ ਕੰਪਲਸਰੀ ਹੈ ਜਾਂ ਮਤਲਬ ਕਿ ਵੇਟ?
ਸਰ, ਇਹਦਾ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਅਗਰ ਯੰਗ ਪੇਸ਼ੈਂਟ ਹੈ ਤੇ ਆਪਾਂ ਸਰਜਰੀ ਪ੍ਰੈਫਰ ਕਰਾਂਗੇ, surgery with steroid nasal sprays। ਲੇਕਿਨ ਅਗਰ ਓਲਡ ਏਜ ਹੈ, ਓਲਡ ਏਜ ਵਿੱਚ ਸਰਜਰੀ ਪ੍ਰੈਫਰ ਨਹੀਂ ਕਰ ਸਕਦੇ ਅਸੀਂ, ਤਾਂ ਉਹਨੂੰ ਆਪਾਂ ਕੰਜ਼ਰਵੇਟਿਵ ਟ੍ਰੀਟਮੈਂਟ ਦੇਂਗੇ, ਮੈਡੀਕਲ ਲਾਈਨ ਆਫ ਟ੍ਰੀਟਮੈਂਟ ਉਹਨੂੰ ਕਹਿੰਦੇ।
ਉਹ ਜਿਵੇਂ ਪੇਸ਼ੈਂਟ ਬਾਰ-ਬਾਰ ਉਹਨੂੰ ਪ੍ਰੋਬਲਮ ਆਉਂਦੀ, ਬਾਰ-ਬਾਰ ਉਹਨੂੰ ਦਵਾਈ ਲੈਣੀ ਪਏਗੀ ਫਿਰ?
ਸਰ ਨਹੀਂ, ਉਹਨੂੰ ਬਾਰ-ਬਾਰ ਨਹੀਂ ਦੇਣੀ ਪਏਗੀ। ਉਹਨੂੰ 3 ਮੰਥਸ ਦਾ ਕੋਰਸ ਹੁੰਦਾ ਹੈ ਜਿਹਦੇ ਵਿੱਚ ਆਪਾਂ ਸਟੀਰੋਇਡ ਲੈਂਦੇ ਆ। ਸਟੀਰੋਇਡ ਦੀ ਡੋਜ਼ ਆਪਾਂ ਟੇਪਰ ਕਰ ਦਿੰਦੇ ਹਾਂ, ਬਾਅਦ ਨੂੰ ਐਜ਼ ਅ ਮਾਈਕਰੋਗ੍ਰਾਮ ਵਿੱਚ ਅਸੀਂ ਉਹਨੂੰ ਨੇਜ਼ਲ ਸਪਰੇ ਕੰਟੀਨਿਊ ਯੂਜ਼ ਕਰਨ ਵਾਸਤੇ ਕਹਿੰਦੇ ਹਾਂ।
ਉਹਦੇ ਨਾਲ ਮਤਲਬ ਗੱਡੀ ਚੱਲ ਜਾਂਦੀ ਹੈ।
ਹਾਂਜੀ, ਔਰ ਜਿਹੜਾ ਪੋਲਿਪ ਦਾ ਸਾਈਜ਼ ਹੈ ਬਿਲਕੁਲ ਰਿਗਰੈਸ ਕਰ ਜਾਂਦਾ, ਈਵਨ ਨੇਜ਼ਲ ਆਬਸਟਰਕਸ਼ਨ ਜਿਹੜਾ ਉਹਦਾ ਰਿਲੀਫ ਹੋ ਜਾਂਦਾ।
ਜਿਵੇਂ ਜਿਹਨੂੰ ਛਿੱਕਾਂ ਵਗੈਰਾ ਲੱਗਦੀਆਂ, ਉਹ ਵੀ ਐਲਰਜੀ ਦਾ ਇੱਕ ਰੀਜ਼ਨ।
ਹਾਂਜੀ, ਛਿੱਕਾਂ ਪਹਿਲਾਂ ਐਕਚੁਅਲੀ ਸਰ ਐਲਰਜੀ ਆਉਂਦੀ ਹੈ, ਐਲਰਜੀ ਕਨਵਰਟ ਹੁੰਦੀ ਹੈ ਐਲਰਜਿਕ ਸਾਈਨੋਸਾਈਟਿਸ, ਬਾਅਦ ਚੋਂ ਅਸਥਮਾ ਚ ਕਨਵਰਟ ਹੁੰਦੀ ਹੈ।
ਇਹਦੀ ਵਜ੍ਹਾ ਨਾਲ ਹੀ ਮਤਲਬ ਸਾਹ ਦੀ ਦਿੱਕਤ ਵੀ ਆਉਣ ਦੀ ਪੋਸੀਬਿਲਿਟੀ ਹੈ।
ਹਾਂਜੀ, ਸਾਹ ਦੀ ਦਿੱਕਤ ਵੀ ਪਹਿਲਾਂ ਇਹਦੀ ਹੋ ਜਾਂਦੀ ਹੈ। Main cause of the asthma ਜਿਹੜਾ ਹੈ ਉਹ ਐਲਰਜੀ ਹੀ ਹੈ।
ਮਤਲਬ ਡਾਕਟਰ ਨੂੰ ਦਿਖਾਉਣ ਤੋਂ ਬਾਅਦ ਹੀ ਮਤਲਬ ਪੇਸ਼ੈਂਟ ਦੀ ਸਰਜਰੀ ਮਤਲਬ ਕਰਨੀ ਚਾਹੀਦੀ ਡਾਕਟਰ ਨੂੰ।
ਹਾਂਜੀ ਸਰ, ਸਾਡੇ ਕੋਲ ਪੇਸ਼ੈਂਟ ਆਏਗਾ ਤੇ ਤਾਂ ਹੀ ਅਸੀਂ ਉਹਨੂੰ ਸੁਜੈਸਟ ਕਰਾਂਗੇ ਕਿ ਇੱਦਾਂ ਇੱਦਾਂ ਤੁਹਾਡੇ ਆਹ ਪ੍ਰੋਬਲਮ ਹੈ ਤੇ ਤੁਹਾਡਾ ਮੇਨ ਰੀਜ਼ਨ ਜਿਹੜਾ ਹੈ ਉਹ ਆਵੇ ਤੇ ਤੁਹਾਨੂੰ ਸਰਜਰੀ ਪ੍ਰੈਫਰ ਤਾਂ ਹੀ ਆਪਾਂ ਕਰ ਸਕਦੇ ਹਾਂ।
ਇਹ ਸੀਜ਼ਨਲ ਮਤਲਬ ਜਿਵੇਂ ਮੌਸਮ ਚੇਂਜ ਹੁੰਦਾ।
ਸੀਜ਼ਨਲ, ਹਾਂਜੀ, ਸੀਜ਼ਨਲ ਹੁੰਦਾ ਹੈ ਜਦੋਂ ਪੋਲੀਨੇਸ਼ਨ ਦਾ ਟਾਈਮ ਹੁੰਦਾ, ਜਦੋਂ ਸਪੋਰਸ ਰਿਲੀਜ਼ ਹੁੰਦੇ ਆ ਹਵਾ ਦੇ ਵਿੱਚ।
ਹੂੰ ਹੂੰ ਉਹ ਗਰਮੀ ਤੇ ਸਰਦੀ ਦਾ,
ਤੇ ਮਤਲਬ ਤੁਸੀਂ ਕਹਿ ਲਓ ਆਮ ਲੈਂਗੁਏਜ ਵਿੱਚ ਅਸੀਂ, ਹਾਂ, ਗਰਮੀ ਸਰਦੀ ਸੀਜ਼ਨਲ ਉਹਨੂੰ ਵੀ ਕਹਿ ਸਕਦੇ ਹਾਂ ਅਸੀਂ।
ਹਾਂ, ਜਿਵੇਂ ਮੌਸਮ ਚੇਂਜ ਹੁੰਦਾ, ਗਰਮੀ ਤੋਂ ਸਰਦੀ, ਸਰਦੀ ਤੋਂ ਬਰਸਾਤ, ਐਵੇਂ।
ਹਾਂਜੀ, ਉਹ ਕਈਆਂ ਨੂੰ ਥਰੂ ਆਊਟ ਹੁੰਦਾ ਹੈ, ਉਹਨਾਂ ਦੀ ਇਮਿਊਨਿਟੀ ਘੱਟ ਹੋਣ ਕਰਕੇ ਹੁੰਦਾ ਹੈ ਇਹ ਚੀਜ਼।
ਅਸੀਂ ਕਈ ਵਾਰ ਉਹਨਾਂ ਨੂੰ ਰੂਟੀਨ 'ਚ ਅਸੀਂ ਜਿਹੜੀ ਆਮ ਪ੍ਰੈਕਟਿਸ ਹੈ, ਉਹ 'ਚ ਅਸੀਂ ਕਹਿੰਦੇ ਤੁਸੀਂ ਐਕਸਰਸਾਈਜ਼ ਜ਼ਿਆਦਾ ਕਰੋ, ਉਹਦੇ ਨਾਲ ਵੀ ਫਰਕ ਪੈਂਦਾ ਹੈ ਨਾ।
ਐਕਸਰਸਾਈਜ਼ ਦਾ ਤਾਂ ਸਰ ਇੰਨਾ ਕੋਈ ਇਫੈਕਟ ਨਹੀਂ ਕਰਦਾ, ਲੇਕਿਨ ਆਹ ਵੀ ਬਰੀਥਿੰਗ ਐਕਸਰਸਾਈਜ਼ਸ ਦਾ ਇਫੈਕਟ ਪੈਂਦਾ। ਉਹਦੇ ਚ ਆਹ ਚੀਜ਼ ਹੁੰਦੀ ਹੈ ਕਿ ਆਪਣਾ ਜਿਹੜਾ ਸਾਈਨਸ ਹੈ ਉਹ ਕਲੀਅਰ ਹੁੰਦਾ ਹੈ।
ਹਾਂ, ਮੂੰਹ ਬੰਦ ਰੱਖਣਾ।
ਕੁਝ ਹੱਦ ਤੱਕ ਮਤਲਬ ਰਿਲੀਫ ਮਿਲ ਸਕਦਾ ਬਰੀਥਿੰਗ ਐਕਸਰਸਾਈਜ਼ਸ ਨਾਲ।
ਜਿਵੇਂ ਡਾਕਟਰ ਸਾਹਿਬ ਨੇ ਸਾਡੇ ਦੱਸਿਆ ਵੀ ਜਿਵੇਂ ਨੱਕ ਦੀ ਹੱਡੀ ਬੱਚੇ ਦੇ ਗਿਰਨ ਨਾਲ ਵਿੰਗੀ ਹੋ ਜਾਂਦੀ ਹੈ ਜਾਂ ਬਾਅਦ 'ਚ ਤੁਹਾਨੂੰ ਵਿੰਗਾ ਨਜ਼ਰ ਨੱਕ ਆਉਂਦਾ, ਤਾਂ ਪੋਸੀਬਿਲਿਟੀ ਕੋਸ਼ਿਸ਼ ਹੁੰਦੀ ਹੈ, ਡਾਕਟਰ ਸਾਹਿਬ ਕਹਿੰਦੇ ਵੀ ਜੇ ਤਾਂ ਪੇਸ਼ੈਂਟ ਨੂੰ ਬਹੁਤੀ ਪ੍ਰੋਬਲਮ ਨਹੀਂ ਹੈ ਤਾਂ ਉਹ 18 ਸਾਲ ਤੋਂ ਬਾਅਦ ਹੀ ਸਰਜਰੀ ਕਰਾਵੇ, 16 ਤੋਂ 18 ਦੇ ਵਿੱਚ ਕਰਾਵੇ। ਅਦਰਵਾਈਜ਼ ਜੇ ਕੋਈ ਪ੍ਰੋਬਲਮ ਉਹਨੂੰ ਜ਼ਿਆਦਾ ਹੈ ਜਾਂ ਕਿਸੇ ਨੇ ਕੋਈ ਭਰਤੀ ਹੋਣਾ, ਭਰਤੀ ਹੋਣ ਵਾਸਤੇ ਮੇਰੇ ਖਿਆਲ 18 ਸਾਲ ਦੀ ਉਮਰ ਹੀ ਹੈ ਸ਼ਾਇਦ।
ਹਾਂਜੀ ਸਰ, ਉਸ ਤੋਂ ਬਾਅਦ ਹੀ।
ਹਾਂ, ਤੇ ਉਹਦੇ ਵਿੱਚ ਵੀ ਅਦਰਵਾਈਜ਼ ਜੇ ਕੋਈ ਪ੍ਰੋਬਲਮ ਹੈ ਤਾਂ ਉਹ 13 ਸਾਲ ਤੋਂ ਬਾਅਦ ਵੀ ਸਰਜਰੀ ਕਰਾ ਸਕਦਾ। ਅਦਰਵਾਈਜ਼ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਨੱਕ ਦੇ ਵਿੱਚ ਮਾਸ ਵੱਧ ਜਾਂਦਾ, ਜਿਹਨੂੰ ਪੋਲਿਪ ਕਹਿੰਦੇ ਆ, ਉਹਦੇ ਵਿੱਚ ਵੀ ਤੁਸੀਂ ਰੂਟੀਨ 'ਚ ਪਹਿਲੇ ਦਿਖਾਓ, ਦਿਖਾ ਕੇ ਜੇ ਨੀਡ ਹੈ ਤਾਂ ਹੀ ਉਹਦੀ ਸਰਜਰੀ ਕੀਤੀ ਜਾਂਦੀ ਹੈ, ਅਦਰਵਾਈਜ਼ ਤਾਂ ਮੈਡੀਸਨ ਨਾਲ ਵੀ ਠੀਕ ਹੋ ਜਾਂਦਾ ਹੈ ਨਾ।
ਹਾਂਜੀ ਸਰ, ਕੰਜ਼ਰਵੇਟਿਵ ਟ੍ਰੀਟਮੈਂਟ ਵੀ ਅਸੀਂ ਦੇ ਸਕਦੇ ਹਾਂ ਕਿ
ਹਾਂ, ਕਈ ਵਾਰੀ ਪੇਸ਼ੈਂਟ ਮੈਂ ਓਰਲ ਸਟੀਰੋਇਡ ਜ਼ਿਆਦਾ ਬਹੁਤ ਲੈ ਲੈਂਦੇ, ਉਹ ਅੱਛੀ ਗੱਲ ਹੈ ਨਾ।
ਨਹੀਂ, ਐਕਚੁਅਲੀ ਸਰ ਕਿ ਹੁਣ ਜਿੱਦਾਂ ਸਪੋਜ਼ ਕਰੋ ਕਿ ਐਲਰਜੀ ਪੇਸ਼ੈਂਟ ਹੈ, ਐਲਰਜੀਕ ਪੇਸ਼ੈਂਟ ਹੈ, ਤੇ ਲੇਕਿਨ ਐਲਰਜੀਕ ਹੀ ਪੇਸ਼ੈਂਟ ਹੁੰਦਾ ਹੈ ਜਿਹੜਾ ਬਾਅਦ 'ਚ ਨੂੰ ਇਥਮੋਇਡਲ ਪੋਲਿਪ ਬਣਦਾ ਹੈ।
ਹਾਂਜੀ ਹਾਂਜੀ,
ਇਥਮੋਇਡਲ ਪੋਲਿਪ ਮੀਨਸ ਦੋਨੋਂ ਸਾਈਡਾਂ ਤੋਂ ਸਾਡੀ ਰਸੋਲੀ, ਇੱਥੇ ਇਥਮੋਇਡ ਇੱਕ ਸਾਈਨਸ ਹੁੰਦਾ ਹੈ।
ਠੀਕ।
ਐਲਰਜੀਕ ਪੇਸ਼ੈਂਟ ਅੰਦਰ ਵਿੱਚ ਬਹੁਤ ਕਾਮਨ ਹੁੰਦਾ ਹੈ, ਉਹ ਦੋਨੋਂ ਸਾਈਡ ਤੋਂ ਮਾਸ ਵੱਧਦਾ ਤੇ ਉਹਦੇ ਕਰਕੇ ਸਾਨੂੰ sir steroid he line of treatment steroid ਹੀ ਹੈ ਸਰ। ਹਾਈ ਸਟਾਰਟ ਕਰਨਾ ਪੈਂਦਾ ਹਾਈ ਡੋਜ਼ ਤੋਂ, ਫਿਰ ਟੇਪਰ ਕਰਨੀ ਪੈਂਦੀ ਹੈ ਡੋਜ਼ ਵਿਦ ਇਨ 1 ਮੰਥ। ਬਾਅਦ 'ਚ ਨੂੰ ਸਾਨੂੰ ਨੇਜ਼ਲ ਸਪਰੇ ਦੇਣੇ ਪੈਂਦੇ ਮਾਈਕਰੋਗ੍ਰਾਮ ਪੇਸ਼ੈਂਟ ਦੇ।
ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਉਹ ਜਿਹੜਾ ਮਾਸ ਬਣਦਾ ਹੈ ਉਹਦੇ ਵਿੱਚ ਵਾਈਸੋਲੋਨ ਜਾਂ ਡਿਫਲਾਜ਼ਾਕੋਰਟ, ਕਈ ਮੈਡੀਸਨ ਅਲੱਗ-ਅਲੱਗ ਆਉਂਦੀਆਂ, ਉਹ ਜਿੰਨੀ ਕੁ ਡਾਕਟਰ ਸਾਹਿਬ ਨੂੰ ਜ਼ਰੂਰਤ ਹੁੰਦੀ ਹੈ ਉਨੀ ਕੁ ਉਹਦੀ ਸਟੀਰੋਇਡ ਦੇ ਕੇ ਫਿਰ ਟੇਪਰ ਕਰਨਾ ਪੈਂਦਾ, ਬਾਅਦ ਸਟੀਰੋਇਡ ਨੇਜ਼ਲ ਸਪਰੇਅ ਦੇਣਾ ਪੈਂਦਾ। ਉਹ ਬੇਸਿਕਲੀ ਬਿਨਾਂ ਦਿਖਾਇਆ ਆਪਾਂ ਨੂੰ ਉਹ ਟ੍ਰੀਟਮੈਂਟ ਨਹੀਂ ਲੈਣਾ ਚਾਹੀਦਾ। ਤੀਜੀ ਗੱਲ, ਜਿਵੇਂ ਐਕਸਰਸਾਈਜ਼ ਨੂੰ ਡਾਕਟਰ ਸਾਹਿਬ ਨੇ ਦੱਸਿਆ ਵੀ ਐਕਸਰਸਾਈਜ਼ ਜ਼ਰੂਰ ਕਰੋ, ਬਰੀਥਿੰਗ ਮੂੰਹ ਬੰਦ ਕਰਕੇ, ਨੱਕ ਨਾਲ ਲੰਬੇ ਲੰਬੇ ਸਾਹ ਲੈ ਕੇ ਜਾਂ ਰਨਿੰਗ ਕਰਕੇ ਮੂੰਹ ਬੰਦ ਕਰਕੇ, ਉਹਦੇ ਨਾਲ ਵੀ ਉਹਦੇ ਕਾਫੀ ਹੱਦ ਤੱਕ ਪੋਸੀਬਿਲਿਟੀ ਠੀਕ, ਹਾਂ ਮਤਲਬ ਕਲੀਅਰ ਹੋ ਜਾਂਦਾ ਤੇ ਕਾਫੀ ਹੱਦ ਤੱਕ ਉਹਦੀ ਪੋਸੀਬਿਲਿਟੀ ਠੀਕ ਹੋਣ ਦੀ ਰਹਿੰਦੀ ਹੈ।
ਸਾਈਨਸ ਵਗੈਰਾ ਕਲੀਅਰ ਹੋ ਜਾਂਦੇ।
ਤੇ ਬਾਕੀ ਜਿਵੇਂ ਮੌਸਮ ਹੁੰਦਾ, ਹੁਣ ਜਿਵੇਂ ਬਰਸਾਤ ਤੋਂ ਅੱਗੇ ਸਰਦੀਆਂ ਸਟਾਰਟ ਹੋਣੀਆਂ, ਇਹ ਮਹੀਨਾ ਜਿਹੜਾ ਇਹਦੇ ਵਿੱਚ ਵੀ ਇਹ ਪ੍ਰੋਬਲਮ ਪੋਸੀਬਿਲਿਟੀ ਜ਼ਿਆਦਾ ਹੁੰਦੀ, ਉਦੋਂ ਥੋੜ੍ਹਾ ਜਿਹਾ ਤੁਸੀਂ ਜ਼ਿਆਦਾ ਧਿਆਨ ਦੇਣਾ ਹੁੰਦਾ ਹੈ ਨਾ ਮੈਮ?
ਹਾਂਜੀ ਸਰ, ਬਰੀਥਿੰਗ ਐਕਸਰਸਾਈਜ਼ਸ ਕਰ ਸਕਦੇ ਨੇ, ਆਪਣਾ ਸਟੀਮ ਲੈ ਸਕਦੇ ਨੇ।
ਹਾਂ, ਜਿਵੇਂ ਹਾਂ, ਤੇ ਮਤਲਬ ਅਨਨੈਸੈਸਰਲੀ ਇਹਦੇ ਵਾਸਤੇ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈ। ਕਦੇ ਵੀ ਤੁਸੀਂ ਆ ਕੇ ਉਹ 'ਚ ਦਿਖਾ ਸਕਦੇ ਹੋ, ਕੋਈ ਵੀ ENT specialist ਜਿੱਥੇ ਵੀ ਤੁਹਾਨੂੰ ਕੋਈ ਨਜ਼ਦੀਕ ਲੱਗਦਾ ਉੱਥੇ ਦਿਖਾ ਸਕਦੇ ਹੋ। ਤੀਜਾ, ਇਹਦੇ ਵਿੱਚ ਜਿਵੇਂ ਖਾਸ ਕਰਕੇ ਜਿਹੜਾ ਮੇਰਾ ਤੁਹਾਨੂੰ ਦੱਸਣ ਦਾ ਮਤਲਬ ਹੈ, ਆਯੁਸ਼ਮਾਨ ਕਾਰਡ 5 ਲੱਖ ਵਾਲਾ ਜਿਹੜਾ ਕਾਰਡ ਹੈ, ਉਹਦੇ ਵਿੱਚ ਵੀ ਹੋਰ ਤਾਂ ਹੈਗੇ ਐਮਪੈਨਲ, ਉਹਦੇ ਵਿੱਚ ਵੀ ਇਹ ਸਰਜਰੀ ਜਿਹੜੀ ਜੇ ਜ਼ਰੂਰਤ ਪਵੇ ਮਰੀਜ਼ ਨੂੰ CT scan ਕਰਕੇ ਉਹਦੇ 'ਚ ਲੱਗੇ ਵੀ ਪ੍ਰੋਬਲਮ ਹੈ ਤਾਂ ਇਹ ਆਪਰੇਸ਼ਨ ਫ੍ਰੀ ਹੈ, ਵਿਦਆਊਟ ਐਨੀ ਕੋਸਟ, ਮਤਲਬ ਕਿ ਕੈਸ਼ਲੈਸ ਹੈ ਇਹ। ਤੇ ਤੁਸੀਂ ਕਦੇ ਵੀ ਆ ਕੇ ਪੰਜਾਬ ਦੇ ਵਿੱਚ ਕਿਤੇ ਵੀ ENT surgery ਜਿੱਥੇ ਵੀ ਹੁੰਦੀ ਹੈ, ਉੱਥੇ ਤੁਸੀਂ ਜਿੱਥੇ ਵੀ ਉਹ ਐਮਪੈਨਲ ਹਸਪੀਟਲ ਹੋਵੇ ਉੱਥੇ ਇਹ ਕਰਾ ਸਕਦੇ। ਜਿਹਦੇ 'ਚ ਨੱਕ ਦਾ ਆਪਰੇਸ਼ਨ, ਗਲੇ ਦਾ ਆਪਰੇਸ਼ਨ, ਕੰਨ ਦੀ ਪਰਦੇ ਦਾ ਆਪਰੇਸ਼ਨ, ਉਹ ਸਾਰੇ ਟੋਟਲੀ ਫ੍ਰੀ ਕੀਤੇ ਜਾਂਦੇ।
ਫ੍ਰੀ।
ਇੰਨਾ ਅਸੀਂ ਵਾਰ-ਵਾਰ ਤੁਹਾਨੂੰ ਫਿਰ ਵੀ ਹੋਰ ਵੀ ਚੀਜ਼ਾਂ ਜਿਵੇਂ ਗਲੇ ਦੇ ਬਾਰੇ ਜਾਂ ਹੋਰ ਅੱਗੇ ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਰਹਾਂਗੇ। ਨਮਸਕਾਰ।